ਸਤਿ ਸ਼੍ਰੀ ਅਕਾਲ ਜੀ ਸਾਡੇ ਤਰੰਗਦਾਰ ਅਨੀ ਸੀਆਈਏ ਸਟਾਫ ਦੀ ਟੀਮ ਐਸਪੀ ਡੀ ਡੀਐਸਪੀ ਡੀ ਤਹਿਲਾ ਦੀ ਟੀਮ ਨੇ ਸਬ ਡਿਵੀਜ਼ਨ ਪੱਟੀ ਦੀ ਟੀਮ ਦੇ ਨਾਲ ਮਿਲ ਕੇ ਕਾਫੀ ਅੱਛਾ ਨਾਣਾ ਕੰਮ ਕੀਤਾ ਹੈ ਜਿਸ ਦੇ ਵਿੱਚ ਜਿਹੜੇ ਬਾਹਰਲੇ ਹਥਿਆਰ ਅਤੇ ਦੇਸੀ ਜਿਹੜੇ ਹਥਿਆਰ ਹੈਗੇ 6 ਬਰਾਮਦ ਕੀਤੇ ਹਨ ਤੇ ਇਸ ਗੈਂਗ ਦੇ ਜਿਹੜੇ ਚਾਰ ਵਿਅਕਤੀ ਹੈਗੇ ਉਹਨਾਂ ਨੂੰ ਫੜਿਆ ਗਿਆ ਸੋ ਇਸ ਦੇ ਵਿੱਚ ਜਿਹੜੇ ਚਾਰਜ ਵਿਅਕਤੀ ਫੜੇ ਗਏ ਹਨ ਉਨਾ ਦੇ ਨਾਮ ਹੈਗੇ ਜੋਬਨਪ੍ਰੀਤ ਸਿੰਘ ਜਿਹੜਾ ਕਿ ਚੀਮਾ ਕਲਾ ਆਪਣੇ ਸਦਰਪੱਟੀ ਦਾ ਰਹਿਣ ਵਾਲਾ ਹੈਗਾ ਇਸ ਵਿਅਕਤੀ ਤੋਂ ਪਹਿਲਾਂ ਇਹਨਾਂ ਨੇ ਨਜਾਇਜ਼ ਵੈਪਨ ਜਿਹੜਾ ਹੈ ਬਰਾਮਦ ਕੀਤਾ ਉਸ ਤੋਂ ਬਾਅਦ ਅੱਗੇ ਇਹਦੀ ਪੁਸ਼ਕਿਸ਼ ਤੇ ਫਿਰ ਸੁਖਦੇਵ ਸਿੰਘ ਨਾਮਜ਼ਦ ਕੀਤਾ ਗਿਆ ਜੋ ਵੀ ਸਦਰਪੱਟੀ ਦਾ ਰਹਿਣ ਵਾਲਾ ਹੈਗਾ ਇਹਦੇ ਕੋਲੋਂ ਵੀ ਇੱਕ ਦੇਸੀ ਵੈਪਨ ਨਜਾਇਜ਼ ਜਿਹੜੇ ਵੈਪਨ ਹੈ ਬਰਾਮਦ ਕੀਤੇ ਗਏ ਉਸ ਤੋਂ ਬਾਅਦ ਇਹਦੀ ਪੁਸ਼ਪਿਸ਼ ਤੇ ਅੱਗੇ ਧਰਮਵੀਰ ਸਿੰਘ ਨੂੰ ਜਿਹੜਾ ਹੈਗਾ ਉਹ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਉਦੇ ਕੋਲੋਂ ਜਿਹੜੇ ਇਹ ਗਲੌਕ ਵੈਪਨ ਹੈਗੇ ਜਿਹੜੇ ਕਿ ਬਾਹਰ ਦੇ ਮੇਡ ਹੈਗੇ ਆਸਟਰੀਆਨ ਤੇ ਯੂ ਐਸ ਮੇਡ ਵੈਪਨਸ ਹੈਗੇ ਉਹ ਬਰਾਮਦ ਕੀਤੇ ਗਏ ਉਸ ਦੇ ਬਾਅਦ ਇਹਦੀ ਪੁਸ਼ਗੀਸ਼ ਤੇ ਗਾਂ ਜਿਹੜਾ ਅਮਰਿਤਪਾਲ ਸਿੰਘ ਹੈਗਾ ਉਹ ਵੀ ਪੱਟੀ ਦਾ ਲੈਣਾ ਦਾ ਹੈਗਾ ਉਹਨੂੰ ਫੜਿਆ ਗਿਆ ਉਹਦੇ ਕੋਲੋਂ ਵੀ ਜਿਹੜੇ ਹੈਗੇ ਦੇਸੀ ਪਿਸਟਲ ਬਰਾਮਦ ਕੀਤੇ ਗਏ ਜਿਹੜੇ ਹੈਗੇ ਪਹਿਲਾਂ ਵੀ ਇਹਨਾਂ ਦੇ ਕ੍ਰਿਮੀਨਲ ਟਾਈਪ ਦਾ ਕੈਰੇਕਟਰ ਹੈਗਾ सुखदेव सिंह जो ये खिलाफ़ पहला भी पाँच मुकदमे दर्ज है जिस तीन सौ सात का मुकदमा असला एक्ट के तीन मुकदमे जो है जोबनप्रीत सिंह खिलाफ भी तीन मुकदमे दर्ज है एक्ट मुकदमा और दो मुकदमे तीन सौ सात यानी अटैम्प टू मर्डर दर्ज है ये वैपन है कितों लैके आए हैं ज इम्पोर्ट वैपन है वह संबंधित है गां कि यूज होने से पूछगिछ दौरान गल सामने आई ਸਰੀ ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ ਇਹ ਸਾਰੇ ਹੁਣ ਇਹ ਵਕਫਾ ਕਿ ਇਹਨਾਂ ਦਾ ਗੈਂਗ ਦੇ ਮੈਂਬਰ ਫੜੇ ਗਏ ਹੈ ਉਹ ਡਿਟੇਲ ਕੁਛ ਕਿਸ ਦੇ ਬਾਤ ਦਾ ਸਰ ਕੋਈ ਸਰ ਰੈਕਸ ਬਾਰੇ ਫਿਲਹਾਲ ਜਿਹੜਾ ਹੈਗਾ ਇਹ ਜੋਬਨ ਪ੍ਰੇਤ ਜੋ ਹੈਗਾ ਇਹ ਤੇ ਐਨਡੀਪੀਐਸ ਦਾ ਪਰਚਾ ਤੇ ਹੈਗਾ ਬਟ ਉਹ ਅਸੀਂ ਐਕਸਪਲੋਰ ਕਰ ਰਹੇ ਆ ਕਿ ਫਿਲਹਾਲ ਇਹਦੀ ਐਕਟੀਵਿਟੀ ਕੀ ਹੈਗੀ ਸਰ ਜਿਹੜੇ ਵੈਪਨਸ ਬਾਹਰੋਂ ਭੇਜ ਕੋਣ ਲਿਆ ਸੀ ਆ ਥੈਟ ਇਜ਼ ਅ ਮੈਟਰ ਆਫ ਇੰਟਰੋਗੇਸ਼ਨ ਅਸੀਂ ਤੇ ਜਿਹੜੇ ਇਹਨਾਂ ਕੋਈ ਕ੍ਰਾਈਮ ਕਰਦੇ ਸੀ ਤੇ ਕਸਰ ਕਰਦੇ ਸੀ ਉਹੀ ਜੀ ਅਸੀਂ ਹੁਣ 6 ਵੈਪਨ ਸਾਨੂੰ ਮਿਲੇ ਹੈਗੇ ਅਸੀਂ ਮੈਂ ਇੱਕ ਇੱਕ ਜੁਨੇ ਦਾ ਇੱਕ ਵਾਰ ਰਿਪਲਾਈ ਕਰ ਦਿੰਦਾ 6 ਵੈਪਨ ਸਾਨੂੰ ਮਿਲੇ ਹੈਗੇ 6 ਵੈਪਨ ਹੈਗੇ 5 ਵੈਪਨ 6 6 ਵੈਪਨ ਹੈਗੇ ਸੋ ਇਹਦੇ ਵਿੱਚ ਅਸੀਂ ਹੁਣ ਇਹ ਦੇਖਣਾ ਚਾਰ ਗੈਂਗ ਦੇ ਮੈਂਬਰ ਫੜੇ ਹੈਗੇ ਬੈਕਵਰਡ ਫਾਰਵਰਡ ਲਿੰਟੇਜ ਕਰਾਂਗੇ ਕਿ ਕਿੱਥੋਂ ਲੈ ਕੇ ਆਨੇ ਸੀਗੇ ਕੀ ਗਾਂ ਵੇਚਦੇ ਸੀਗੇ ਵੈਪਨ ਜਾਂ ਫਿਰ ਕਿਸੇ ਵਾਰਦਾਤ ਲਈ ਵਰਤਨੇ ਸੀ ਉਹ ਵੀ ਇਹਦੇ ਨਾਲ ਹੀ ਐਕਸਪਲੋਰ ਕਰਾਂਗੇ